ਵੈਗ੍ਰੂ ਜੀ ਦਾ ਖਾਲਸਾ ਵੈਗ੍ਰੂ ਜੀ ਕੀ ਫਤਿਹ ਮੈਂ ਸਮੂਹ ਪੰਜਾਬੀਆਂ ਦਾ ਤੇ ਖਾਸ ਕਰਕੇ ਸ਼ੋਮਨੀ ਕਾਲੀ ਦਲ ਦੇ ਵਰਕਰਾਂ ਦਾ ਦਿਲੋਂ ਧੰਨਵਾਦ ਕਰਦਾ ਤੁਸੀਂ ਜਿਹੜੀ ਜੰਗ ਛੇੜੀ ਸੀ ਆઠ ੱਗਾਂ ਦੀ ਸਰਕਾਰ ਦੇ ਖਿਲਾਫ ਕੇਜਰੀਵਾਲ ਨੇ ਜਿਹੜੇ ਲੈਂਡ ਪੂਲਿੰਗ ਸਕੀਮ ਲਿਆ ਕੇ ਪੰਜਾਬ ਦੇ ਕਿਸਾਨਾਂ ਨੂੰ ਗਰੀਬਾਂ ਨੂੰ ਲੁੱਟਣਾ ਚਾਹੁੰਦਾ ਸੀ ਅੱਜ ਉਹਨੂੰ ਪੰਜਾਬ ਦੇ ਕਿਸਾਨਾਂ ਸਾਹਮਣੇ ਗਰੀਬਾਂ ਸਾਹਮਣੇ ਤੇ ਸੂਚੇ ਪੰਜਾਬੀਆਂ ਸਾਹਮਣੇ ਗੂੜੀ ਟਿਕਨੇ ਪਏ ਕਿਵੇਂ ਮੈਂ ਕਿਹਾ ਸੀ ਇਹਨੂੰ ਟਿਕਨੇ ਪੈਣੀ ਹੈ ਥੋੜੀ ਅੱਜ ਤਾਕਤ ਨੇ ਥੋੜੀ ਹਿੰਮਤ ਨੇ ਅੱਜ ਸਮੂੱਚੇ ਪੰਜਾਬੀਆਂ ਦੀ ਮਿਹਨਤ ਨੇ ਅੱਜ ਪੰਜਾਬ ਨੂੰ ਬਚਾ ਲਿਆ ਮੈਂ ਸਾਰੇ ਪੰਜਾਬੀਆਂ ਨੂੰ ਖਾਸ ਕਰਕੇ ਕਿਸਾਨਾਂ ਨੂੰ ਤਕਰੀਬ ਤਕਰੀਬ ਜਨਤਾ ਨੂੰ ਤੇ ਖਾਸ ਕਰਕੇ ਸ਼੍ਰੋਮ ਨਿਕਾਲੀ ਦਲ ਨੂੰ ਲੱਖ ਲੱਖ ਬਤਾਈ ਦਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਮੂਹ ਪੰਜਾਬੀਆਂ ਦਾ ਤੇ ਖਾਸ ਕਰਕੇ ਸ਼ੋਮਨੀ ਕਾਲੀ ਦਲਦਰ ਵਰਕਰਾਂ ਦਾ دلੋਂ ਧੰਨਵਾਦ ਕਰਦਾ ਹਾਂ ਤੁਸੀਂ ਜਿਹੜੀ ਜੰਗ ਛੇੜੀ ਸੀ ਆઠ ਅੱਗਾਂ ਦੀ ਸਰਕਾਰ ਦੇ ਖਿਲਾਫ ਕੇਜਰੀਵਾਲ ਨੇ ਜਿਹੜੇ ਲੈਂਡ ਪੂਲਿੰਗ ਸਕੀਮ ਲਿਆ ਕੇ ਪੰਜਾਬ ਦੇ ਕਿਸਾਨਾਂ ਨੂੰ ਗਰੀਬਾਂ ਨੂੰ ਲੁੱਟਣਾ ਚਾਹੁੰਦਾ ਸੀ ਅੱਜ ਉਹਨੂੰ ਪੰਜਾਬ ਦੇ ਕਿਸਾਨਾਂ ਸਾਹਮਣੇ ਗਰੀਬਾਂ ਸਾਹਮਣੇ ਤੇ ਸੂਚੇ ਪੰਜਾਬੀਆਂ ਸਾਹਮਣੇ ਗੁੱਡੀ ਟੇਕਣੇ ਪਏ ਜਿਵੇਂ ਮੈਂ ਕਿਹਾ ਸੀ ਇਹਨੂੰ ਟੇਕਣੇ ਪੈਣੀ ਹੈ ਥੋੜੀ ਅੱਜ ਤਾਕਤ ਨੇ ਥੋੜੀ ਹਿੰਮਤ ਨੇ ਅੱਜ ਸਮੂੱਚੇ ਪੰਜਾਬੀਆਂ ਦੀ ਮਿਹਨਤ ਨੇ ਅੱਜ ਪੰਜਾਬ ਨੂੰ ਬਚਾ ਲਿਆ ਮੈਂ ਸਾਰੇ ਪੰਜਾਬੀਆਂ ਨੂੰ ਖਾਸ ਕਰਕੇ ਕਿਸਾਨਾਂ ਨੂੰ ਤਕਰੀਬ ਤਕਰੀਬ ਜਨਤਾ ਨੂੰ ਤੇ ਖਾਸ ਕਰਕੇ ਸ਼੍ਰੋਮਣੀ ਕਾਲੀ ਦਲ ਨੂੰ ਲੱਖ ਲੱਖ ਬਤਾਈ ਦਿੰਨਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ